ਨੌਜਵਾਨ ਜਿੱਦਾਂ ਦੋ ਹਜ਼ਾਰ ਸੱਤ 'ਚ ਮਰ ਰਹੇ ਸੀ congress ਦੇ ਟਾਈਮ ਜਾਂ ਅਕਾਲੀਆਂ ਦੇ ਟਾਈਮ, ਅੱਜ ਵੀ ਉੱਦਾਂ ਹੀ ਮਰਨ ਡਏ ਆ।
ਹਾਂਜੀ
ਕਿਉਂਕਿ ਇਹ ਵੀ ਜਿਹੜੀ ਹੁਣ ਵੀ ਸਰਕਾਰ ਕਰ ਰਹੀ, ਤੁਸੀਂ ਆਉਣ ਵਾਲੇ ਸਮੇਂ 'ਚ ਵੇਖ ਲਓ, ਇਹਦਾ ਕੋਈ ਜਿਹੜਾ ਨਸ਼ਿਆਂ ਵਿਰੁੱਧ ਕੋਈ ਡਰਾਮਾ ਹੀ ਹੈ। ਉਹਨਾਂ ਦੇ ਹੁਣ ਬਿਆਨ ਖੁਦ ਆ ਰਹੇ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ।
ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਅੱਜ ਗੱਲ ਕਰੀਏ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੂੰ ਡਰੱਗ ਮਾਮਲੇ ਵਿਜੀਲੈਂਸ ਦੀ ਟੀਮ ਨੇ ਅੱਜ ਘਰ ਤੋਂ ਚੁੱਕ ਲਿਆ ਹੈ ਤੇ ਉਸ ਤੇ ਐਫ ਆਈ ਆਰ ਵੀ ਦਰਜ ਹੋ ਚੁੱਕੀ ਹੈ। ਵਿਜੀਲੈਂਸ ਨੇ ਕਰੋੜਾਂ ਰੁਪਏ ਦੇ ਵੱਡੇ ਖੁਲਾਸੇ ਕੀਤੇ, ਕਹਿੰਦੇ ਵੀ ਚਿੱਟੇ ਦੇ ਵਿੱਚੋਂ ਪੰਜ ਸੌ ਤਰਤਾਲੀ ਕਰੋੜ ਰੁਪਏ ਦਾ ਉਹਨਾਂ ਨੇ ਕਮਾਈ ਕੀਤੀ ਹੈਗੀ ਹੈ। ਵਿਜੀਲੈਂਸ ਟੀਮ ਦੇ ਬਹੁਤ ਹੋਰ ਵੀ ਬਹੁਤ ਵੱਡੇ ਖੁਲਾਸੇ ਹੈਗੇ ਨੇ। ਸੋ ਵਿਸ਼ੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਜੁੜੇ ਨੇ ਸਮਾਜ ਸੇਵੀ ਪ੍ਰਗਟ ਸਿੰਘ ਮੀਆਂਵਿੰਡ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ,
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਲੋਕਾਂ ਦੀ ਆਵਾਜ਼ ਚੈਨਲ ਦਾ ਜੀ।
ਸੋ ਭਾਈ ਸਾਹਿਬ ਜੀ, ਪਹਿਲਾ ਸਵਾਲ ਹੈਗਾ ਵੀ ਅੱਜ ਸਵੇਰ ਦੀ ਗੱਲ ਹੈਗੀ ਹੈ, ਬਿਕਰਮਜੀਤ ਸਿੰਘ ਮਜੀਠੀਆ ਜੋ ਕਿ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਹੈਗੇ ਨੇ, ਪਿਛਲੇ ਸਮੇਂ ਦੇ ਵਿੱਚ ਵੀ ਵਿਵਾਦਾਂ ਦੇ ਵਿੱਚ ਰਹੇ ਨੇ ਵੀ ਚਿੱਟਾ ਵਿਕਾਉਂਦੇ ਹੈਗੇ ਨੇ, ਵੇਚਦੇ ਵੀ ਹੈਗੇ ਨੇ, ਜੇਲ੍ਹ ਦੇ ਵਿੱਚ ਵੀ ਸਰਕਾਰ ਨੇ ਰੱਖਿਆ ਸੀਗਾ। ਸੋ ਹੁਣ ਜਿਹੜਾ ਵਿਜੀਲੈਂਸ ਟੀਮ ਨੇ ਉਹਨਾਂ ਨੂੰ ਘਰ ਤੋਂ ਚੁੱਕਿਆ ਹੈ, ਉਸ ਦੀ ਗ੍ਰਿਫਤਾਰੀ ਹੋਈ ਹੈ ਤੇ ਐਫ ਆਈ ਆਰ ਵੀ ਉਸ ਤੇ ਕੱਟੀ ਗਈ ਹੈ। ਵਿਜੀਲੈਂਸ ਟੀਮ ਦਾ ਇੱਕ ਜਿਹੜਾ ਵੱਡਾ ਖੁਲਾਸਾ ਹੈ ਵੀ ਪੰਜ ਸੌ ਤਰਤਾਲੀ ਕਰੋੜ ਰੁਪਏ ਜਿਹੜੇ ਉਹਨਾਂ ਨੇ ਚਿੱਟੇ ਵੇਚ ਕੇ ਉਹਨਾਂ ਉਹ ਕਮਾਈ ਕੀਤੀ ਹੈ ਦੋ ਨੰਬਰ ਦੀ। ਤੁਸੀਂ ਇਹ ਨਸ਼ੇ ਦੇ ਸੌਦਾਗਰਾਂ ਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਅਸੀਂ ਤੇ ਇਹ ਬੇਨਤੀ ਕਰਦੇ ਹਾਂ ਵੀ ਜੇ ਹੁਣ ਵਿਜੀਲੈਂਸ ਕਾਰਵਾਈ ਕਰਨ ਡਈ ਆ ਨਾ, ਤੇ ਇਹ ਕਾਰਵਾਈ ਨੂੰ ਕਿਸੇ ਨੇਪਰੇ ਚਾੜੇ।
ਜੀ। ਹਾਂਜੀ
ਇੱਦਾਂ ਨਾ ਇਹ ਕਾਰਵਾਈ ਨੂੰ ਨਾ ਕਿਸੇ ਨੇਪਰੇ ਚਾੜ ਦੇ, ਇੱਦਾਂ ਨਾ ਹੋਵੇ ਵੀ ਜਿਸ ਤਰ੍ਹਾਂ ਪਹਿਲਾਂ ਨਾ ਆਸ਼ੂਤੋਸ਼ ਤੇ ਕੀਤਾ ਲੁਧਿਆਣੇ ਵਾਲੇ ਤੇ, ਕਈ ਵਾਰ ਕੀ ਕਰਦੇ ਡਰਾਮਾ ਕਰਦੇ ਆ।
ਜੀ। ਹਾਂਜੀ
ਹੁਣ ਜਿਹੜਾ ਤੇ ਜਿਹੜੇ ਵੱਲੋਂ ਐਫ ਆਈ ਆਰ ਦਰਜ ਹੋਈ ਹੈ ਡੀ ਆਈ ਜੀ ਵੱਲੋਂ, ਉਹ ਤੇ ਮਈ ਦੇ ਵਿੱਚ ਬਹਾਲ ਕੀਤਾ ਉਹਨੂੰ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ, ਉਹ ਖੁਦ ਇੱਕ ਕਰਪਟ ਅਫਸਰ ਆ।
ਹਾਂਜੀ ਜੀ।
ਤੇ ਇਸ ਕਰਕੇ ਅਸੀਂ ਨਾ ਵੀ ਜੇ ਇਹਨਾਂ ਨੇ ਕਾਰਵਾਈ ਕੀਤੀ ਆ ਨਾ, ਹੁਣ ਸਰਕਾਰ ਚਾਹੁੰਦੀ ਹੈ ਵੀ ਮਜੀਠੀਆ ਨੂੰ ਇਹਨਾਂ ਵੀ drugs ਦੇ ਵਿੱਚ ਪਤਾ ਲੱਗਾ ਜਾਂ ਉਹਨਾਂ ਨੇ ਨਜਾਇਜ਼ ਆਪਣੀ ਪ੍ਰਾਪਰਟੀ ਬਣਾਈ ਹੈ, ਤੇ ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਬਿਲਕੁਲ ਨਿਤਾਰਾ ਹੋਣਾ ਚਾਹੀਦਾ ਵਾ।
ਹਾਂਜੀ ਹਾਂਜੀ ਜੀ
ਠੀਕ ਹੈ ਨਾ ਜੀ। ਬਾਕੀ ਜਿਹੜਾ ਇਹਨਾਂ ਦਾ ਤਰੀਕਾ ਹੈ ਨਾ ਵਿਜੀਲੈਂਸ ਦਾ, ਇਹ ਸਹੀ ਨਹੀਂ ਆ। ਕਿਸੇ ਵੇਖੋ ਧੀਆਂ ਭੈਣਾਂ ਉਹਨਾਂ ਦੇ ਬੱਚੇ ਆ, ਇੱਦਾਂ ਨਹੀਂ ਤੰਗ ਕਰਨੇ ਚਾਹੀਦਾ।
ਜੀ
ਕੋਈ ਟਾਈਮ ਨਹੀਂ, ਕੋਈ ਜਦੋਂ ਮਰਜ਼ੀ ਆ ਕੇ ਘਰ ਵੜ ਜਾਓ। ਉਹ ਵੀ ਇੱਕ ਮੌਜੂਦਾ ਐਮ ਐਲ ਏ ਆ, ਉਹਨਾਂ ਦੀ ਪਤਨੀ ਜਿਹੜੀ, ਉਹਨਾਂ ਦੇ ਹੁਣ ਬਿਆਨ ਖੁਦ ਆ ਰਹੇ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ।
ਜੀ
ਠੀਕ ਹੈ, ਇਨਕੁਆਇਰੀ ਕਰੋ ਜੋ ਤੁਹਾਡਾ ਫਰਜ਼ ਬਣਦਾ, ਲੇਕਿਨ ਕਿਸੇ ਮਰਜ਼ਾਦਾ ਦੇ ਵਿੱਚ ਰਹਿ ਗਏ।
ਜੀ।
ਜੀ
ਭਾਈ ਸਾਹਿਬ ਜੀ, ਸਵਾਲ ਅਗਲਾ ਕਰਦਾ ਵੀ ਜਿਸ ਤਰ੍ਹਾਂ bhagwant mann ਨੇ ਇਹ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਹੈ, ਤਿੰਨ ਸਾਲ ਬਾਅਦ ਸ਼ੁਰੂ ਕੀਤਾ, ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਕਿ ਪਹਿਲਾਂ ਨਹੀਂ ਸ਼ੁਰੂ ਕਰਨੀ ਚਾਹੀਦੀ ਸੀ ਇਹਨਾਂ ਨੂੰ?
ਜੀ ਵੇਖੋ ਜੀ, ਇਹਨਾਂ ਨੂੰ ਹੁਣ ਇਹ ਦਿਖਣ ਡਿਆ ਵੀ ਸਾਡੇ ਕੋਲ ਟਾਈਮ ਤਾਂ ਰਹਿ ਗਿਆ ਥੋੜ੍ਹਾ ਤੇ ਪੰਜਾਬ ਸਾਡੇ ਬਿਲਕੁਲ ਉਲਟ ਹੋ ਚੁੱਕਿਆ। ਜਿੰਨੀਆਂ ਵੀ ਅਸੀਂ ਗੱਲਾਂ ਕਰਕੇ ਸੱਤਾ 'ਚ ਆਏ ਹਾਂ, ਜੋ ਵੀ ਅਸੀਂ ਵਾਅਦੇ ਕੀਤੇ ਇੱਕ ਵੀ ਨਹੀਂ ਪੂਰਾ ਕੀਤਾ। ਤਿੰਨ ਸਾਲ ਜੇ ਇਹੋ ਹੀ ਕੰਮ ਹੈ, ਤਿੰਨ ਸਾਲ ਪਹਿਲਾਂ ਸ਼ੁਰੂ ਕਰ ਲੈਂਦੇ, ਕਿੰਨੇ ਮਾਵਾਂ ਦੇ ਪੁੱਤ ਬਚ ਜਾਣੇ।
ਹੂੰ
ਮੇਰੇ ਪਿੰਡ ਦੇ ਖੁਦ ਉਦਾਹਰਨ, ਪਤਾ ਨਹੀਂ ਕਿੰਨੇ ਹੀ ਇਹਨਾਂ ਦੀ ਸਰਕਾਰ ਦੇ ਟਾਈਮ ਦੇ ਦੌਰਾਨ ਕਿੰਨੇ ਨੌਜਵਾਨ ਕਿ ਚੰਗੇ ਭਲੇ ਪਲੇਅਰ ਹੀ ਕਬੱਡੀ ਦੇ, ਉਹ ਵੀ ਇਸ ਨਸ਼ੇ ਦੇ ਦਰਿਆ ਦੇ ਵਿੱਚ ਵਹਿਣ ਦੇ ਵਿੱਚ ਵਹਿ ਗਏ ਆ। ਤੇ ਅਸੀਂ ਤਾਂ ਕਹਿੰਦੇ ਵੀ ਜੇ ਹੁਣ ਵੀ ਆਇਆ ਤੇ ਇਹ ਹੁਣ ਵੀ ਜਿਹੜਾ ਚੱਲਣ ਡਿਆ ਨਾ ਨਸ਼ਿਆਂ ਦੇ ਵਿਰੁੱਧ ਜੋ ਵੀ ਇਹਨਾਂ ਮੁਹਿੰਮ ਚਲਾਈ ਆ, ਤੇ ਉਹਨੂੰ ਸਹੀ ਤਰੀਕੇ ਨਾਲ ਚਲਾਉਣ, ਜੋ ਸਹੀ ਬਣਦਾ, ਇਹ ਨਾ ਵੀ ਵਿਖਾਉਣ ਵਾਸਤੇ ਨਾ ਕਰਨ ਕਿ ਜਿਸ ਤਰ੍ਹਾਂ ਹਾਥੀ ਦੇ ਵਿਖਾਉਣ ਦੇ ਦੰਦ ਕੋ ਹੋਰ ਤੇ ਖਾਣ ਵਾਲੇ ਕੋ ਹੋਰ ਆ, ਇੱਦਾਂ ਨਾ ਕੰਮ ਕਰਨ।
ਜੀ। ਜੀ ਜੀ ਜੀ
ਜੋ ਜਿਨ੍ਹਾਂ ਨੇ ਨਸ਼ੇ ਦੇ ਵਿੱਚ ਜੋ ਵੀ ਆਪਣੀਆਂ ਪ੍ਰਾਪਰਟੀਆਂ ਬਣਾਈਆਂ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਜੀ ਜੀ।
ਜੀ।
ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਤੁਹਾਡੇ ਫੇਵਰ ਦਾ ਹੀ ਹੈਗਾ, ਤੁਸੀਂ ਭਾਈ ਅੰਮ੍ਰਿਤਪਾਲ ਦੇ ਸਾਥੀ ਵੀ ਹੈਗੇ ਹੋ।
ਜੀ।
ਸੋ ਭਾਈ ਅੰਮ੍ਰਿਤਪਾਲ ਵੀ ਜਿਸ ਤਰ੍ਹਾਂ ਨਸ਼ੇ ਦੀ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ ਸੀਗੀ, ਕਈ ਨੌਜਵਾਨਾਂ ਨੇ ਨਸ਼ਾ ਛੱਡਿਆ ਵੀ ਸੀਗਾ ਤੇ ਉਹਨਾਂ ਨੂੰ ਚੁੱਕ ਕੇ ਸਰਕਾਰਾਂ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰੱਖਿਆ, ਤੇ ਤਿੰਨ ਸਾਲ ਹੋ ਗਏ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ, ਐਨ ਐਸ ਏ ਲੱਗੀ ਹੋਈ ਉਹਨਾਂ ਤੇ।
ਜੀ, ਜੀ।
ਸੋ ਉਹ ਇਹ ਇਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਅਸੀਂ ਤੇ ਇਹ ਕਹਿ ਰਹੇ ਹਾਂ, ਵੇਖੋ ਜਦੋਂ ਭਾਈ Amritpal Singh ਟੋਟਲ ਛੇ ਮਹੀਨੇ ਉਹਨਾਂ ਆਪਣੇ ਪੰਜਾਬ 'ਚ ਕੰਮ ਕੀਤਾ, ਪਤਾ ਨਹੀਂ ਕਿੰਨੇ ਨੌਜਵਾਨ ਮੇਰੇ ਇਲਾਕੇ ਦੇ ਜਿਹੜੇ ਨਸ਼ਾ ਛੱਡ ਕੇ ਤੇ ਆਪਣਾ ਬੜਾ ਵਧੀਆ ਜੀਵਨ ਬਤੀਤ ਰਹੇ, ਸਾਦਾ ਜੀਵਨ, ਤੇ ਪਰ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ।
ਜੀ ਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ, ਸਰਕਾਰਾਂ ਨਹੀਂ ਚਾਹੁੰਦੀਆਂ ਵੀ ਸਾਡੇ ਨੌਜਵਾਨ ਨਸ਼ੇ ਛੱਡਣ, ਕਿਉਂਕਿ ਇਹ ਵੀ ਜਿਹੜੀ ਹੁਣ ਵੀ ਸਰਕਾਰ ਕਰ ਰਹੀ, ਤੁਸੀਂ ਆਉਣ ਵਾਲੇ ਸਮੇਂ 'ਚ ਵੇਖ ਲਓ, ਇਹਦਾ ਕੋਈ ਜਿਹੜਾ ਨਸ਼ਿਆਂ ਵਿਰੁੱਧ ਕੋਈ ਡਰਾਮਾ ਹੀ ਆ, ਕੁਝ ਨਹੀਂ ਇਹਦਾ ਰਿਜ਼ਲਟ ਨਿਕਲਣਾ। ਤੁਸੀਂ ਵੇਖ ਰਹੇ ਇਹਨਾਂ ਡੈਡਲਾਈਨ ਦਿੱਤੀ ਸੀ ਇਕੱਤੀ ਮਈ ਤੱਕ, ਆਪਣੇ ਡੀਜੀਪੀ ਸਾਹਿਬ ਨੂੰ ਗੌਰਵ ਯਾਦਵ ਉਹਨਾਂ ਨੇ ਡੈਡਲਾਈਨ ਦਿੱਤੀ ਇਕੱਤੀ ਮਈ ਨੂੰ ਨਸ਼ਾ ਪੰਜਾਬ 'ਚੋਂ ਖਤਮ ਹੋ ਜਾਊ।
ਜੀ ਜੀ ਹਾਂਜੀ।
ਕੀ ਪੰਜਾਬ 'ਚੋਂ ਨਸ਼ਾ ਖਤਮ ਹੋ ਗਿਆ?
ਹੂੰ
ਆ ਮੇਰੇ ਜੰਡਿਆਲੇ ਹਲਕੇ 'ਚ ਤਾਂ ਬਹੁਤ ਬੁਰੀ ਹਾਲਤ ਹੈ, ਮੇਰੇ ਇਲਾਕੇ 'ਚ ਬਹੁਤ ਬੁਰੀ ਹਾਲਤ ਹੈ।
ਜੀ।
ਅਜੇ ਕੱਲ੍ਹ ਪਰਸੋਂ ਧਾੜਾਂ ਦੇ ਵਿੱਚ, ਧਾੜੜ ਪਿੰਡ ਪੈਂਦਾ ਮੇਰੇ ਲਾਗੇ, ਉੱਥੇ ਮੁੰਡਾ ਨਸ਼ਾ ਟੀਕਾ ਲਾ ਕੇ ਮਰ ਗਿਆ।
ਜੀ।
ਆਮ ਹੀ ਚੱਲਣ ਡਿਆ ਪਿੰਡਾਂ ਦੇ ਵਿੱਚ, ਉਹੀ ਚੱਲਣ ਡਿਆ ਵਾ, ਕੋਈ ਖਾਸ ਫਰਕ ਨਹੀਂ ਪਿਆ ਜਿਹੜੀ ਚੀਜ਼ ਇਹ ਕਹਿੰਦੇ ਸੀ।
ਜੀ ਜੀ।
ਜੀ।
ਹਾਂਜੀ ਭਾਈ ਸਾਹਿਬ ਜੀ, ਅਗਲਾ ਸਵਾਲ ਕਰਦੇ ਹਾਂ ਵੀ ਜਿਵੇਂ ਤੁਹਾਨੂੰ ਕੀ ਲੱਗਦਾ ਵੀ ਜਿਸ ਤਰ੍ਹਾਂ ਆਮ ਪਬਲਿਕ ਤੇ ਬੁਲਡੋਜ਼ਰ ਚੱਲਿਆ ਸੀਗਾ ਪਿਛਲੇ ਸਮੇਂ ਦੇ ਵਿੱਚ, ਜਿਹੜੇ ਛੋਟੇ ਨਸ਼ਾ ਤਸਕਰ ਹੈਗੇ ਸੀਗੇ, ਤੁਹਾਨੂੰ ਕੀ ਲੱਗਦਾ ਵੀ ਜਿਸ ਤਰ੍ਹਾਂ ਹੁਣ ਜਿਵੇਂ ਸੀ ਐਮ ਸਾਹਿਬ ਮਾਨ ਸਾਹਿਬ, ਉਹਨਾਂ 'ਚ ਇੰਨੀ ਹਿੰਮਤ ਹੈ ਬਿਕਰਮਜੀਤ ਸਿੰਘ ਮਜੀਠੀਆ ਤੇ ਵੀ ਬੁਲਡੋਜ਼ਰ ਚਲਾਉਣਗੇ?
ਜੀ, ਜੀ, ਜੀ। ਵੇਖੋ ਜੀ, ਸਭ ਤੋਂ ਪਹਿਲਾਂ ਤੇ ਜਥੇਦਾਰ ਸਾਹਿਬ ਜੀ ਮੈਂ ਇਹ ਗੱਲ ਆਨਾ ਵੀ ਕੋਈ ਇਹ ਹੱਲ ਨਹੀਂ ਆ, ਕਿਸੇ ਦਾ ਘਰ ਢਾਹ ਕੇ ਨਸ਼ਾ ਖਤਮ ਕਰਨਾ ਕੋਈ ਹੱਲ ਨਹੀਂ ਆ।
ਜੀ।
ਮੰਨ ਲਓ ਮੇਰਾ ਪਰਿਵਾਰ ਆ, ਮੈਂ ਪਰਿਵਾਰ 'ਚ ਇੱਕ ਇੱਕ ਜੀ ਮੇਰੇ ਪਰਿਵਾਰ 'ਚ ਨਸ਼ਾ ਵੇਚ ਰਿਹਾ ਤੇ ਬਾਕੀ ਪਰਿਵਾਰ ਦਾ ਕੀ ਕਸੂਰ ਆ?
ਭਾਈ ਸਾਹਿਬ, ਉਹਨਾਂ ਦਾ ਕਹਿਣਾ ਵੀ ਲੋਕਾਂ ਨੂੰ ਮਾਰ ਕੇ, ਨੌਜਵਾਨੀ ਨੂੰ ਮਾਰ ਕੇ ਆਪਣੇ ਘਰ ਘਰ ਪਰਿਵਾਰ ਨੂੰ ਪਾਲਣਾ ਜਾਂ ਵੱਡੀਆਂ ਵੱਡੀਆਂ ਕੋਠੀਆਂ ਖੜੀਆਂ ਕਰਨਾ, ਇਹ ਕਾਨੂੰਨਨ ਨਹੀਂ ਹੈਗਾ ਕਹਿੰਦੇ।
ਜੀ ਜੀ ਜੀ। ਨਹੀਂ ਤੇ ਕੀ ਉਹ ਕੋਠੀਆਂ ਢਾਹ ਕੇ ਨਸ਼ਾ ਖਤਮ ਹੋ ਰਿਹਾ? ਇਹ ਵੀ ਚੀਜ਼ ਵੇਖੀ ਹੈ ਨਾ ਆਪਾਂ।
ਜੀ।
ਮੈਂ ਤੇ ਕਹਿ ਰਿਹਾ ਜੇ ਤੇ ਕੋਠੀਆਂ ਢਾਹ ਕੇ ਨਸ਼ਾ ਖਤਮ ਹੋ ਰਿਹਾ ਤਾਂ ਮੈਂ ਮੇਰੀ ਵੀ ਢਾਹ ਦਿਓ।
ਜੀ।
ਜੇ ਇਦਾਂ ਹੋ ਰਿਹਾ ਤੇ ਮੈਂ ਨਾ ਇੱਕ ਪਤਾ ਗੱਲ ਕੀ ਆ, ਕੰਮ ਉਹ ਕਰੋ ਜਿਹਦੇ ਕੰਮ ਦਾ ਆਪਾਂ ਨੂੰ ਰਿਜ਼ਲਟ ਮਿਲੇ।
ਜੀ।
ਠੀਕ ਹੈ ਨਾ? ਵੇਖੋ, ਰਿਜ਼ਲਟ ਤੇ ਆਪਾਂ ਨੂੰ ਕੋਈ ਮਿਲ ਨਹੀਂ ਰਿਹਾ, ਨਸ਼ਾ ਤੇ ਉਸੇ ਤਰ੍ਹਾਂ ਹੀ ਚੱਲ ਰਿਹਾ, ਉਸੇ ਤਰ੍ਹਾਂ ਆਪਣੀਆਂ ਮਾਵਾਂ ਦੇ ਪੁੱਤ ਮਰ ਰਹੇ ਆ ਨੌਜਵਾਨ।
ਹੂੰ।
ਤੇ ਫਾਇਦਾ ਕੀ ਹੋਇਆ ਮੈਨੂੰ ਦੱਸੋ ਕੋਠੀਆਂ ਢਾਹ ਕੇ? ਫਿਰ ਕੋਠੀ ਢਾਉਣੀ ਤੇ ਉਹ ਜਿਹੜੀ ਮੁਲਾਜ਼ਮ ਇਹਨਾਂ ਦੀ ਬੀਬੀ ਉਹਦੇ ਢਾਤੀ ਕੋਠੀ ਉਹ।
ਜੀ ਜੀ। ਹੂੰ।
ਤੇ ਹੁਣ ਆਉਣ ਵਾਲੇ ਸਮੇਂ ਜੇ bikram majithia ਦਾ ਕਲੀਅਰ ਹੁੰਦਾ ਨਸ਼ੇ drugs ਦੇ ਵਿੱਚ, ਢਾਉਣ ਕੋਠੀਆਂ ਉਹਦੀਆਂ, ਫਿਰ ਤਾਂ ਅਸੀਂ ਸਮਝਾਂਗੇ ਬਰਾਬਰ ਆ।
ਜੀ।
ਲੇਕਿਨ ਇਹ ਮੰਨ ਲਓ ਜਿਹੜੇ ਕੋਈ ਨਾਰਮਲ ਹੈ ਉਹਨਾਂ ਦੇ ਘਰ ਢਾਹ ਦੇਣੇ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਇਹਨਾਂ ਵਾਸਤੇ।
ਜੀ ਜੀ।
ਜੀ
ਸੋ ਭਾਈ ਸਾਹਿਬ, ਅਗਲਾ ਸਵਾਲ ਹੈਗਾ ਵੀ ਜਿਵੇਂ ਨਸ਼ਾ ਪੁਰਾਣੀਆਂ ਸਰਕਾਰਾਂ ਵਕਤ ਵੀ ਬਹੁਤ ਜ਼ਿਆਦਾ ਸੀਗਾ, ਕਿਉਂਕਿ ਇਹ ਜਿਹੜੀ ਜਿਨ੍ਹਾਂ ਦੀਆਂ ਸਰਕਾਰਾਂ ਸੀਗੀਆਂ ਰਵਾਇਤੀ ਪਾਰਟੀਆਂ, ਜਿਵੇਂ ਸ਼੍ਰੋਮਣੀ akali dal ਦੇ ਬਹੁਤ ਵੱਡੇ bikram majithia ਤੇ ਇਲਜ਼ਾਮ ਲੱਗਦੇ ਰਹਿੰਦੇ ਸੀ ਵੀ ਇਹ ਚਿੱਟਾ ਵੇਚਦੇ ਹੈਗੇ ਨੇ।
ਜੀ, ਜੀ।
ਸੋ ਤੁਹਾਨੂੰ ਕੀ ਲੱਗਦਾ ਵੀ ਅੱਜ ਦੀਆਂ ਸਰਕਾਰਾਂ ਦੇ ਸਮੇਂ 'ਚ ਨਸ਼ਾ ਕਿੰਨਾ ਕੁ ਹੈਗਾ ਹੈ, ਜਾਂ ਹੁਣ ਨਸ਼ਾ ਹੁਣ ਸਪਲਾਈ ਕੌਣ ਕਰਦਾ? ਪਹਿਲਾਂ ਤਾਂ ਕਹਿੰਦੇ ਵੀ bikram majithia ਸਪਲਾਈ ਕਰਦਾ, ਅੱਜ ਕੱਲ੍ਹ ਕੌਣ ਕਰਦਾ?
ਵੇ ਵੇਖੋ ਜੀ, ਰਣਜੀਤ ਬਾਵੇ ਨੇ ਬੜਾ ਸੋਹਣਾ ਗਾਣਾ ਗਾਇਆ ਹੈ ਨਾ, ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ ਤਾਈਓ ਸ਼ਰੇਆਮ ਵਿਕਦਾ, ਕਹਿੰਦਾ ਹੈ ਨਾ, ਉਹ ਸੱਚ ਆ।
ਹਾਂਜੀ ਹਾਂਜੀ ਹਾਂਜੀ
ਸਿਰਫ ਪੱਗਾਂ ਦੇ ਰੰਗ ਚੇਂਜ ਹੁੰਦੇ ਆ, ਧੰਦੇ ਸੇਮ ਹੀ ਆ।
ਹਾਂਜੀ।
ਰੇਤਾ ਦਾ ਧੰਦਾ ਚੱਲ ਰਿਹਾ ਜੀ, ਸਮੈਕ ਦਾ ਧੰਦਾ ਚੱਲ ਰਿਹਾ, ਕਰਪਸ਼ਨ ਚੱਲ ਰਹੀ ਆ, ਬੇਰੁਜ਼ਗਾਰੀ ਉਦਾਂ ਹੀ ਆ।
ਹੂੰ। ਹਾਂਜੀ
ਨੌਜਵਾਨ ਜਿੱਦਾਂ ਦੋ ਹਜ਼ਾਰ ਸੱਤ 'ਚ ਮਰ ਰਹੇ ਸੀ congress ਦੇ ਟਾਈਮ ਜਾਂ ਅਕਾਲੀਆਂ ਦੇ ਟਾਈਮ, ਅੱਜ ਵੀ ਉਦਾਂ ਹੀ ਮਰਨ ਡਏ ਆ।
ਹਾਂਜੀ।
ਸਿਰਫ ਪੱਗਾਂ ਦੇ ਰੰਗ ਚੇਂਜ ਹੋਏ ਆ, ਕੰਮ ਸੇਮ ਹੀ ਆ, ਕੰਮਾਂ 'ਚ ਨਹੀਂ ਫਰਕ ਪਿਆ।
ਜੀ
ਜੇ ਉਦੋਂ ਉਸ ਟਾਈਮ ਤੇ ਅਕਾਲੀਆਂ ਕਾਂਗਰਸੀਆਂ ਨੇ ਆਪਣੇ ਮਹਿਲ ਸੱਤੇ ਸੀ ਨਾ ਦੋ ਨੰਬਰ ਦਾ ਧੰਦਾ ਕਰ ਕਰਕੇ, ਤੇ ਹੁਣ ਜਿਹੜੇ ਇਹਨਾਂ ਦੇ ਐਮ ਐਲ ਏ ਉਹ ਵੀ ਇਹੋ ਕੰਮ ਕਰਨ ਡਏ ਆ, ਦੋ ਦੋ ਨੰਬਰ ਦੇ ਧੰਦੇ ਕਰਕੇ ਤੇ ਆਪਣੇ ਕੋਠੀਆਂ ਮਹਿਲ ਹੀ ਬਣਾਉਣ ਡਏ ਆ।
ਜੀ ਜੀ
ਸਰਕ ਜਨਤਾ ਦਾ ਆਪਣੇ ਹਲਕਿਆਂ ਦਾ ਕੋਈ ਮੈਨੂੰ ਕੋਈ ਵੀ ਖਾਸ ਕਰਕੇ ਮੇਰੇ ਬਾਬੋ ਕਾਲੇ ਹਲਕੇ ਦਾ ਐਮ ਐਲ ਏ ਕਹਦੇ ਵੀ ਮੈਂ ਆਪਣੇ ਹਲਕੇ 'ਚ ਆਹ ਸੜਕ ਬਣਾਈ ਆ, ਆਹ ਵਿਕਾਸ ਕੀਤਾ, ਕੋਈ ਇੱਕ ਵਿਕਾਸ ਗਿਣਾ ਦੇ।
ਜੀ। ਅੱਛਾ ਜੀ।
ਜੀ। ਪਰ
ਸੋ ਭਾਈ ਸਾਹਿਬ, ਸਵਾਲ ਹੈਗਾ ਵੀ ਜਿਵੇਂ ਸੀ ਐਮ ਮਾਨ, bhagwant mann ਸਾਹਿਬ ਹੈਗੇ ਨੇ, ਉਹ ਕਹਿੰਦੇ ਨੇ ਵੀ ਜਿਹੜੇ ਅਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਨੇ, ਅਸੀਂ ਸਾਰੇ ਵਾਅਦੇ ਨਿਭਾ ਨਿਭਾਵਾਂਗੇ, ਪੂਰੇ ਵੀ ਕਰਾਂਗੇ, ਨਸ਼ਾ ਵੀ ਅਸੀਂ ਬਿਲਕੁਲ ਪੰਜਾਬ ਦੇ ਵਿੱਚੋਂ ਸਾਫ਼ ਕਰਕੇ ਛੱਡਾਂਗੇ।
ਜੀ, ਜੀ
ਉਹਦਾ ਇੱਕ ਬਿਆਨ ਹੈ।
ਜੀ ਜੀ। ਨਹੀਂ ਵੇਖੋ, ਜੇ ਉਹਨਾਂ ਨੇ ਵਾਅਦੇ ਕੀਤੇ ਤੇ ਪੂਰੇ ਕਰਨੇ ਉਹਨਾਂ ਦਾ ਫਰਜ਼ ਆ।
ਜੀ ਜੀ।
ਉਹ ਕਿਸੇ ਦੇ ਸਿਰ ਜਾਂ ਅਕਾਲੀਆਂ ਦੇ ਜਾਂ congress ਸਿਰ ਨੂੰ ਮਿਹਣੇ ਮਾਰਨ ਦੀ ਲੋੜ ਨਹੀਂ ਆ, ਜਾਂ ਕਿਸੇ ਦੂਜੇ ਬੰਦੇ ਨੂੰ ਗੱਲ ਕਰਨੀ ਕਿ ਤੁਸੀਂ ਵਾਅਦਾ ਕਰਕੇ ਸੱਤਾ 'ਚ ਆਏ ਜੋ, ਤੁਹਾਂ ਸਰਕਾਰ ਬਣਾਈ, ਤੁਹਾਡਾ ਫਰਜ਼ ਆ ਵੀ ਜਿੰਨੇ ਤੁਸੀਂ ਵਾਅਦੇ ਕੀਤੇ ਆ ਉਹ ਪੂਰੇ ਕਰੋ।
ਜੀ। ਜੀ।
ਲੇਕਿਨ ਮੈਨੂੰ ਮੇਰੇ ਹਿਸਾਬ ਨਾਲ ਦੱਸੋ, ਇਹਨਾਂ ਕਿਹੜਾ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਆ ਗਿਆ,
ਜੀ।
ਫਿਰ ਨਸ਼ਾ ਖਤਮ ਹੋ ਗਿਆ, ਰੇਤ ਰੇਤਾ ਦੀ ਕਾਲੇ ਬਾਜ਼ਾਰੀ ਹੁੰਦੀ ਖਤਮ ਹੋ ਗਈ ਆ, ਅੱਜ ਵੀ ਉਹ ਚੱਲ ਰਹੀ ਆ।
ਹੂੰ। ਜੀ ਜੀ।
ਕਿਹੜਾ ਵਾਅਦਾ ਇਹਨਾਂ ਨੇ ਪੂਰਾ ਕੀਤਾ?
ਹੂੰ।
ਜੇ ਮੰਨ ਲਓ ਵੀਹ ਵਾਅਦੇ ਕਰਕੇ ਇੱਕ ਪੂਰਾ ਕਰਤਾ ਤਾਂ ਕੀ ਕੀਤਾ?
ਜੀ।
ਮੈਂ ਇਹ ਕਹਿ ਰਿਹਾ ਵਾਅਦੇ ਤੁਸੀਂ ਕਰਨੇ, ਕਿਸੇ ਦੇ ਸਿਰ ਅਹਿਸਾਨ ਨਹੀਂ ਕਰਨਾ, ਤੁਹਾਡਾ ਫਰਜ਼ ਆ।
ਜੀ।
ਤੁਸੀਂ ਸਰਕਾਰ ਐਸ ਦੀ ਇਸ ਟਾਈਮ ਤੇ ਪੰਜਾਬ ਦੀ ਵਾਗਡੋਰ ਤੁਹਾਡੇ ਹੱਥ 'ਚ ਆ, ਰਹਿੰਦੀ ਖੁੰਦੀ ਤੁਸੀਂ ਦਿੱਲੀ ਵਾਲਿਆਂ ਦੇ ਹੱਥ 'ਚ ਫੜਾਈ ਆ।
ਹੂੰ ਹੂੰ। ਹੂੰ।
ਸਾਨੂੰ ਪਤਾ ਹੋਣਾ ਇਸ ਟਾਈਮ ਤੇ ਸੀਐਮ ਦੇ ਹੱਥ 'ਚ ਕਿੰਨੀਆਂ ਕੁ ਪਾਵਰਾਂ ਵਾ।
ਜੀ।
ਤੇ ਇਹ ਕਰਕੇ ਅਸੀਂ ਕਹਿੰਦੇ ਇਹਨਾਂ ਦਾ ਫਰਜ਼ ਬਣਦਾ ਕਿਸੇ ਦੇ ਸਿਰ ਅਹਿਸਾਨ ਨਾ ਕਰਨ, ਤਾਨੇ ਮਿਹਣੇ ਨਾ ਮਾਰਨ, ਜਿੱਦਾਂ ਉਹ ਜਨਾਨੀਆਂ ਲੜਦੀਆਂ ਹੁੰਦੀਆਂ ਉਹ ਕੰਮ ਨਾ ਕਰਨ ਵੀ ਮੈਂ ਆਹ ਕੰਮ ਕਰਤਾ। ਯਾਰ ਤੁਹਾਂ ਵਾਅਦੇ ਕੀਤੇ ਆ, ਤੁਹਾਂ ਸਰਕਾਰ ਬਣਾਈ, ਤੁਹਾਡਾ ਫਰਜ਼ ਆ,
ਜੀ
ਕਰਨੇ ਚਾਹੀਦੇ ਪੂਰੇ ਇਹਨਾਂ ਨੂੰ।
ਹਾਂਜੀ ਹਾਂਜੀ ਸੋ ਭਾਈ ਭਾਈ ਸਾਹਿਬ, ਅਗਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਬਾਕੀ ਪਾਰਟੀਆਂ ਹੈਗੀਆਂ ਨੇ, congress ਹੈਗੀ ਹੈ ਜਾਂ ਬੀਜੇਪੀ ਹੈਗੀ ਹੈ, ਉਸ ਇਹਦੇ bikram majithia ਦੇ ਹੱਕ ਦੇ ਵਿੱਚ ਕਿਉਂ ਅੱਜ ਉਤਰੇ ਹੈਗੇ ਨੇ?
ਜੀ।
ਇੱਕ ਪਾਸੇ ਵਿਜੀਲੈਂਸ ਉਹਨਾਂ ਦੇ ਖੁਲਾਸੇ ਕਰਦੀ ਹੈ ਵੀ ਇਹਨਾਂ ਨੇ ਨਜਾਇਜ਼ ਜਾਇਦਾਦ ਆਪਣੀ ਬਣਾਈ ਹੋਈ ਹੈ, ਫਿਰ ਇਹ ਜਿਹੜੀਆਂ ਪਾਰਟੀਆਂ ਉਹਦਾ ਸਪੋਰਟ ਕਿਉਂ ਕਰਦੀਆਂ? Sukhpal Singh khaira ਨੇ ਵੀ ਬਿਆਨ ਦਿੱਤਾ ਮਜੀਠੀਆ ਦੇ ਹੱਕ ਦੇ ਵਿੱਚ।
ਵੇਖੋ ਜੀ, ਉਹਨਾਂ ਬਿਆਨ ਇਹ ਬੇਸ ਦਿੱਤਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜਾ ਤਰੀਕਾ ਨਹੀਂ ਸਹੀ ਵਿਜੀਲੈਂਸ ਦਾ, ਠੀਕ ਹੈ ਨਾ।
ਜੀ
ਉਹ ਇਹ ਨਹੀਂ ਕਹਿ ਰਹੇ ਵੀ ਜੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜੇ ਮਜੀਠੀਆ ਦਾ ਕਸੂਰ ਵਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਠੀਕ ਹੈ ਨਾ, ਪਰ ਤਰੀਕਾ ਤੇ ਸਹੀ ਹੋਣਾ ਚਾਹੀਦਾ ਨਾ।
ਜੀ
ਗੱਲ ਆ ਵਾ, ਗੱਲ ਆਂਦੀ ਵਿਜੀਲੈਂਸ ਦਾ ਤਰੀਕਾ ਸਹੀ ਹੋਵੇ, ਜੋ ਵੀ ਕਾਰਵਾਈ ਕਰਨੀ ਆ ਤਰੀਕੇ ਸਹੀ ਨਾ ਕਰੋ।
ਜੀ ਜੀ
ਜੇ ਤੁਹਾਨੂੰ ਪਤਾ ਉਹ ਕਸੂਰਵਾਰ ਆ, ਠੋਕ ਕੇ ਹੀ ਇਹਨੇ ਸਜ਼ਾ ਦਿਓ। ਕਿਉਂਕਿ ਪਹਿਲਾਂ ਜੇ ਇਹਨਾਂ ਨੇ ਇਹੋ ਹੀ ਇਹਨਾਂ ਦਾ ਕੇਜਰੀਵਾਲ ਨੇ ਕਿਹਾ ਸੀ ਨਾ, ਕੇਜਰੀਵਾਲ ਸਾਹਿਬ ਨੇ ਵੀ ਇਹ ਚਿੱਟੇ ਦਾ ਸਮਗਲਰ ਹੈ, ਤੇ ਉਦਣ amritsar ਤੋਂ ਮਾਫੀ ਹਾਈ ਕੋਰਟ ਚੋਂ ਕਿਉਂ ਮੰਗ ਕੇ ਗਿਆ?
ਜੀ ਹੂੰ
ਮੰਗੀ ਨਾ ਮਾਫੀ ਇਹਨੇ। ਤੇ ਮੈਂ ਮੈਨੂੰ ਜਿੱਥੋਂ ਤੱਕ ਲੱਗਦਾ ਇਹ ਕੇਸ ਦੇ ਵਿੱਚ ਵੀ ਕੱਖ ਨਹੀਂ ਜੋ ਨਿਕਲਣਾ।
ਜੀ ਜੀ ਜੀ
ਅੱਖਾਂ 'ਚ ਸੰਗਤ ਦੁਨੀਆ ਦੇ ਅੱਖਾਂ 'ਚ ਮਿੱਟੀ ਪਾਉਣੀ ਇਹਨਾਂ ਨੇ।
ਸੋ ਭਾਈ ਸਾਹਿਬ, ਸਵਾਲ ਹੈਗਾ ਵੀ ਜਿਸ ਤਰ੍ਹਾਂ ਬਾਕੀ ਪਾਰਟੀਆਂ ਨੇ ਉਹਨਾਂ ਦੇ ਵੀ ਸਵਾਲ ਵੱਡੇ ਖੜੇ ਕੀਤੇ ਨੇ ਸੀਐਮ ਮਾਨ ਤੇ ਵੀ, ਜਦੋਂ ਪਹਿਲਾਂ ਗ੍ਰਿਫਤਾਰ ਕੀਤਾ ਸੀ ਉਸ ਟਾਈਮ ਇਹਦੇ ਤੇ ਪੂਰੀ ਕਾਰਵਾਈ ਕਿਉਂ ਨਹੀਂ ਕਰ ਕਰਕੇ ਪੂਰੀ ਸਮਾਪਤ ਕੀਤੀ ਹੈਗੀ?
ਮੈਂ ਤੁਹਾਨੂੰ ਇਕੱਲੀ ਇਹਦੀ ਨਹੀਂ ਗੱਲ ਕਰਨ ਡਿਆ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਆਸ਼ੂਤੋਸ਼ ਦੀ ਦੱਸੀ ਆ।
ਹਾਂਜੀ ਹਾਂਜੀ।
ਕੀ ਕੀਤਾ ਵਿਜੀਲੈਂਸ ਤੇ ਸਿੰਗਲਾ, ਇਹਨਾਂ ਦਾ ਹੀ ਮੰਤਰੀ ਸਿੰਗਲਾ, ਕੀ ਹੋਇਆ? ਹੋਇਆ ਕੋ ਇਹਨਾਂ ਦੇ ਪੂਰਾ ਜੇ ਵਿਚਰਨ ਡਿਆ ਵਾ।
ਜੀ
ਇਹ ਸਿਰਫ ਇੱਕ ਡਰਾਮੇ ਕਰਦੇ ਆ ਜੀ, ਸਟੰਟਬਾਜ਼ੀ ਨੂੰ ਸਟੰਟਬਾਜ਼ੀ ਕਹਿੰਦੇ ਆ। ਕੋਈ ਨਾ ਕੋਈ ਇਹਨਾਂ ਇਹਨਾਂ ਦਾ ਰਿਹਾ ਵੀ ਇਹੋ ਜਿਹਾ ਮੁੱਦਾ ਚੱਲਦਾ ਰਹੇ, ਸਾਨੂੰ ਕੋਈ ਵੀ ਸਵਾਲ ਨਾ ਕਰੇ ਵੀ ਤੁਸੀਂ ਕੀ ਕਰ ਰਹੀ ਸਰਕਾਰ ਪੰਜਾਬ ਦੇ ਵਿੱਚ, ਇਹੋ ਜਿਹਾ ਕੋਈ ਨਾ ਕੋਈ ਮੁੱਦਾ ਚਲਾ ਛੱਡੋ।
ਜੀ
ਹੁਣ ਬਿਕਰਮਜੀਤ ਸਿੰਘ ਮਜੀਠੀਆ ਵਾਲਾ ਦੱਸਦੇ ਨੇ ਉਹੀ ਮੁੱਦਾ ਚੱਲਣਾ।
ਜੀ
ਜੀ
ਭਾਈ ਸਾਹਿਬ ਜੀ, ਅਖੀਰਲਾ ਸਵਾਲ ਕਰਦਾ ਵੀ ਜਿਵੇਂ ਇਹਨਾਂ ਦੇ aam adami party ਦੇ ਆਪਦੇ ਐਮ ਐਲ ਏ ਹੈਗੇ ਨੇ Kunwar vijay Partap Singh, ਸੋ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਵੀ ਬੜੇ ਮੁੱਦੇ ਤੇ ਚੁੱਕੇ ਸੀਗੇ, ਲੇਕਿਨ ਉਹਨਾਂ ਦਾ ਹੱਲ ਕਿਤੇ ਨਿਕਲਿਆ ਨਹੀਂ।
ਜੀ।
ਹੁਣ ਵੀ ਆਪਣੀ ਪਾਰਟੀ ਦੇ ਬਰਖਲਾਫ ਵੀ ਉਹ ਬੋਲਦੇ ਨੇ, ਬਿਆਨ ਵੀ ਦਿੰਦੇ ਨੇ ਵੀ ਇਹ ਜੋ ਸਹੀ ਜੋ ਕਰ ਰਹੇ ਨੇ ਗਲਤ ਕਰ ਰਹੇ ਨੇ।
ਜੀ ਵੇਖੋ ਜੀ, Kunwar vijay Partap Singh ਉਹਨਾਂ ਦੀ ਬੜੀ ਉਹਨਾਂ ਨੇ ਉਹਨਾਂ ਉਮੀਦ ਹੀ ਇਹ ਪਾਰਟੀ ਤੋਂ।
ਜੀ
ਉਹਨਾਂ ਨੇ ਵੇਖੋ ਇੱਕ ਆਪਣੇ ਕਿੱਡੇ ਤਗੜੇ ਅਹੁਦੇ ਤੋਂ ਅਸਤੀਫਾ ਦੇ ਕੇ ਇਹ ਪਾਰਟੀ ਉਹਨਾਂ ਜੁਆਇਨ ਕੀਤੀ।
ਜੀ ਭਾਈ ਸਾਹਿਬ।
ਉਹਨਾਂ ਨੇ ਕਿਹਾ ਸੀ ਵੀ ਮੈਨੂੰ ਉਮੀਦ ਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਸੀ ਵੀ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ ਤੇ ਜਿਹਨੇ ਕਰਵਾਈ ਆ ਉਹਨੂੰ ਸਜ਼ਾ ਮਿਲੇ।
ਜੀ ਜੀ ਹਾਂਜੀ
ਔਰ ਇਹਨਾਂ ਨੇ ਵਾਅਦਾ ਕੀਤਾ ਅਸੀਂ ਚੌਂ ਮਹੀਨਿਆਂ ਦੇ ਵਿੱਚ ਇਹਨਾਂ ਦੇ ਕੇਜਰੀਵਾਲ ਸਾਹਿਬ ਵੀ ਆਪਣੇ ਜਿਹੜੇ ਸਪੀਕਰ ਸਾਹਿਬ ਹੈ ਇਸ ਟਾਈਮ ਤੇ, ਉਹ ਵੀ ਇੱਥੇ ਬਰਗਾੜੀ ਆ ਕੇ ਉਹਨਾਂ ਮੰਨਿਆ ਸੀ ਵੀ ਅਸੀਂ ਚੌਂ ਮਹੀਨਿਆਂ ਦੇ ਵਿੱਚ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਿਵਾਵਾਂਗੇ। ਅੱਜ ਮੇਰੇ ਹਿਸਾਬ ਨਾਲ ਚਾਰ ਸਾਲ ਹੋ ਚੱਲੇ ਆ, ਇਹੋ ਤੁਸੀਂ ਅੱਗੇ ਕਹਿ ਰਹੇ ਨੇ, ਅਸੀਂ ਵਾਅਦੇ ਪੂਰੇ ਕੀਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਵਾਅਦਾ ਪੂਰਾ ਹੋ ਗਿਆ ਨਾ ਦਾ।
ਜੀ ਹੂੰ। ਹੂੰ।
ਬੰਦੀ ਸਿੰਘ ਜਿਹੜੇ ਆਪਣੇ ਜੇਲ੍ਹਾਂ 'ਚ ਬੰਦ ਆ, ਉਹ ਉਹ ਤੇ ਕੀ ਛੱਡਣੇ ਸੀ, ਪੈਂਤੀ ਚਾਲੀ ਹੋਰ ਇਹਨਾਂ ਨੇ ਬੰਦੀ ਸਿੰਘ ਬਣਾਤੇ ਆ। ਤਿੰਨ ਸਾਲ ਤੋਂ ਇਹਨਾਂ ਦੀ ਸਰਕਾਰ ਦੇ ਟਾਈਮ ਤੋਂ ਭਾਊ ਅੰਮ੍ਰਿਤ ਭਾਈ Amritpal Singh ਹੋਣੀ ਤੇ ਉਹਨਾਂ ਦੇ ਸਾਥੀ ਜੇਲ੍ਹਾਂ ਬੰਦ ਆ। ਦੱਸੋ ਤੁਸੀਂ ਇੱਕ ਗੱਲ ਮੰਨਦੇ ਜਦੋਂ ਦਸਾਂ ਬੰਦਿਆਂ ਤੇ ਐਨ ਐਸ ਏ ਲੱਗੀ ਆ, ਨੌਵਾਂ ਬੰਦਿਆਂ ਤੇ ਐਨ ਐਸ ਏ ਤੋੜ ਕੇ ਪੰਜਾਬ ਲੈਣ ਦਾ ਤੇ ਦਸਵੀਂ ਨੂੰ ਲਿਆਉਂਦਿਆਂ ਕੀ ਗੱਲ ਡਰ ਆਉਂਦਾ?
ਹਾਂਜੀ। ਜੀ।
ਉਹਨੂੰ ਕਿਉਂ ਉੱਥੇ ਜੇਲ੍ਹ 'ਚ ਡੱਕਿਆ ਵਾ? ਅਸੀਂ ਤੇ ਇਹੋ ਹੀ ਸੰਗਤ ਨੂੰ ਵੀ ਪੂਰੀ ਨੂੰ, ਪੰਜਾਬ ਦੀ ਸੰਗਤ ਨੂੰ ਵੀ ਅਪੀਲ ਕਰਦੇ ਹਾਂ ਤੇ ਇਹਨਾਂ ਸਰਕਾਰਾਂ ਨੂੰ ਆਨੇ ਵੀ ਜੇ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਜੋ, ਇਸ ਟਾਈਮ ਤੇ ਉਹ ਮੌਕੇ ਦਾ ਐਮਪੀ ਆ, ਇੱਕ ਨਾ ਤੁਸੀਂ ਉਹਨੂੰ ਆਪਣਾ ਕੰਮ ਕਰਨ ਦਿਓ ਐਮਪੀ ਦਾ, ਤੇ ਤੁਸੀਂ ਛੇ ਮਹੀਨਿਆਂ 'ਚ ਰਿਜ਼ਲਟ ਵੇਖ ਲਿਓ ਵੀ ਪੰਜਾਬ ਦੇ ਕੀ ਹਾਲਾਤ ਬਣ ਜਾਂਦੇ ਆ। ਤੇ ਉਹੀ ਪੰਜਾਬ ਸਾਡਾ ਸੋਨੇ ਦੀ ਚਿੜੀ ਰੰਗਲਾ ਪੰਜਾਬ ਨਾ ਬਣੂਗਾ।
ਜੀ ਜੀ।
ਕੋਈ ਨਸ਼ੇ ਆਪ ਪਤਾ ਚੱਲ ਵੇਖੋ ਜੀ, ਨਸ਼ੇ ਛਡਾਉਣ ਦਾ ਇਹ ਤਰੀਕਾ ਨਹੀਂ ਹੈਗਾ ਵੀ ਘਰ ਢਾਹ ਦਿਓ।
ਜੀ।
ਨਸ਼ੇ ਛਡਾਉਣ ਦੇ ਬੜੇ ਵਧੀਆ ਤਰੀਕੇ ਭਾਊ ਨੂੰ ਪਤਾ, ਸੰਗਤ ਨੂੰ ਬਾਣੀ ਦੇ ਬਾਣੇ ਨਾਲ ਨੌਜਵਾਨਾਂ ਨੂੰ ਕਿੱਦਾਂ ਜੋੜਨਾ।
ਜੀ।
ਜੀ।
ਸੋ ਭਾਈ ਸਾਹਿਬ, ਇੱਕ ਸਵਾਲ ਮੈਂ ਹੋਰ ਕਰਦਾ ਵੀ ਜਿਸ ਤਰ੍ਹਾਂ ਕਹਿੰਦੇ ਵੀ ਦੇਰ ਆਏ ਦਰੁਸਤ ਆਏ, bhagwant mann ਨੇ ਤਿੰਨ ਸਾਲਾਂ ਬਾਅਦ ਜੋ ਕਾਰਵਾਈ ਸ਼ੁਰੂ ਕੀਤੀ ਹੋਈ ਹੈ ਲੋਕਾਂ ਦੇ ਹੱਕ ਦੇ ਵਿੱਚ, ਜਾਂ ਜਿਹੜੇ ਸਮਗਲਰ ਨੇ ਜਾਂ ਕੁਝ ਗੁੰਡਾਗਰਦ ਲੋਕ ਹੈਗੇ ਨੇ, ਤੁਹਾਨੂੰ ਕੀ ਲੱਗਦਾ ਵੀ ਇਹ ਜਿੰਨੇ ਕਾਰ ਕਾਰਜ ਕਰਦੀ ਹੈ ਸਰਕਾਰ, ਜਿਹੜੇ ਕੰਮ ਕਰ ਰਹੀ ਹੈਗੀ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀ ਸਰਕਾਰ ਬਣਨ ਦੇ ਚਾਂਸ ਹੈ ਜਾਂ ਕਿਵੇਂ ਹੈ?
ਜੀ ਹੂੰ ਜੀ ਜੀ ਮੈਂ ਨਾ ਇਹ ਭੁੱਲ ਹੀ ਜਾਣਾ, ਇਹ ਇਹ ਚੀਜ਼ ਤੇ ਬਿਲਕੁਲ ਭੁੱਲ ਜਾਣਾ।
ਜੀ।
ਪਿੰਡਾਂ 'ਚ ਆਉਣਾ ਨਾ, ਉਹ ਕਿਸਾਨੀ ਮੋਰਚਾ ਲੱਗਾ ਸੀ ਨਾ ਸ਼ੰਭੂ ਦੇ ਖਨੌਰੀ ਬਾਰਡਰ ਦੇ ਪਿੰਡਾਂ 'ਚ ਅੱਗੇ ਤਾਂ ਉਹੀ ਕਿਸਾਨ ਆ ਨਾ, ਉਹਨਾਂ ਹੀ ਵੋਟਾਂ ਪਾਉਣੀਆਂ ਨਾ ਕਿਸਾਨ ਮਜ਼ਦੂਰਾਂ ਨੇ।
ਹਾਂਜੀ। ਜੀ।
ਉਹ ਚੀਜ਼ ਬਿਲਕੁਲ ਕਦੇ ਇਹਨਾਂ ਦੇ ਮਨ 'ਚ ਇਹ ਨਾ ਹੋ ਜੇ ਵੀ ਲੁਧਿਆਣੇ ਵਾਲੇ ਅਸੀਂ ਜਿਮਨੀ ਚੋਣ ਜਿੱਤ ਲਈ, ਪਤਾ ਨਹੀਂ ਅਸੀਂ ਦੋ ਹਜ਼ਾਰ ਸਤਾਈ ਵਾਲਾ ਜਿਹੜਾ ਕਹਿੰਦੇ ਅਸੀਂ ਫਾਈਨਲ ਮੈਚ ਜਿੱਤ ਜਾਂਗੇ, ਪਰ ਫਾਈਨਲ ਮੈਚ ਦੇ ਵਿੱਚ ਭਾਈ Amritpal Singh ਦੀ ਅਗਲੇ ਬੰਨੇ ਪਾਰਟੀ ਮਿਲਣੀ ਆ।
ਜੀ ਜੀ।
ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਸੌ ਸਤਾਰਾਂ ਸਤਾਰਾਂ ਦੇ ਐਮ ਐਲ ਏ ਅਸੀਂ ਇਲੈਕਸ਼ਨ ਲੜਾਉਣੀ ਆ।
ਜੀ ਜੀ।
ਤੇ ਇਹ ਬੜਾ ਵਧੀਆ ਇਹਨਾਂ ਨੂੰ ਮੌਕਾ ਵੇਖ ਲਾਂਗੇ ਕਿੰਨਾ ਕਿ ਇਹਨਾਂ ਨੂੰ ਵੋਟਾਂ ਪੈਂਦੀਆਂ, ਕਿਉਂਕਿ ਇਹਨਾਂ ਨੇ ਵੇਖੋ ਹਰ ਇੱਕ ਵਰਗ ਦੇ ਨਾਲ ਧੋਖਾ ਕੀਤਾ, ਟੀਚਰਾਂ ਦੇ ਨਾਲ ਇਹਨਾਂ ਕੀਤਾ, ਸਟੂਡੈਂਟਾਂ ਦੇ ਨਾਲ ਇਹਨਾਂ ਕੀਤਾ।
ਹਾਂਜੀ।
ਆਪਣਾ ਗੁਰ ਭਾਈ ਗੁਰਜੀਤ ਸਿੰਘ ਉੱਥੇ ਸਮਾਣੇ ਮੋਰਚੇ ਦੇ ਉੱਤੇ ਚੜ੍ਹਿਆ ਵਾ ਟਾਵਰ ਦੇ ਉੱਤੇ, ਕਿ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਇਨਸਾਫ ਦੇ ਉੱਤੇ ਕਾਨੂੰਨ ਹੀ ਬਣਾਉਣ ਵਾਸਤੇ ਕਹਿ ਰਿਹਾ ਨਾ, ਕਿੰਨਾ ਚਿਰ ਹੋ ਗਿਆ ਉਹਨੂੰ ਚੜ੍ਹੇ ਨੂੰ, ਕੀ ਇਹਨਾਂ ਨੂੰ ਦੀਦਾ ਨਹੀਂ ਆ?
ਜੀ ਜੀ। ਹਾਂਜੀ। ਜੀ।
ਇਹ ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਦੋ ਹਜ਼ਾਰ ਸਤਾਈ ਵਾਲੀ ਚੀਜ਼ ਤੇ ਬਿਲਕੁਲ ਭੁੱਲ ਜਾਣ, ਕਿਉਂਕਿ ਇੱਕ ਵਾਰ ਅਸੀਂ ਵੀ ਇਹਨਾਂ ਦੀ ਸਪੋਰਟ ਕੀਤੀ ਸੀ ਦੋ ਹਜ਼ਾਰ ਬਾਈ 'ਚ, ਤੇ ਲੇਕਿਨ ਦੋ ਹਜ਼ਾਰ ਸਤਾਈ 'ਚ ਅਸੀਂ ਇਹਨਾਂ ਦੇ ਉਲਟ ਚੱਲਾਂਗੇ।
ਬਿਲਕੁਲ ਜੀ। ਹੂੰ। ਬਿਲਕੁਲ ਜੀ, ਬਿਲਕੁਲ।
ਜੀ।
ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਅੱਜ ਜਾਣਕਾਰੀ ਦਿੱਤੀ ਹੈ ਦਰਸ਼ਕਾਂ ਨੂੰ, ਜਿਸ ਤਰ੍ਹਾਂ bikram majithia ਨੂੰ ਵਿਜੀਲੈਂਸ ਦੀ ਟੀਮ ਨੇ ਅੱਜ ਗ੍ਰਿਫਤਾਰ ਕੀਤਾ ਸੀਗਾ, ਐਫ ਆਈ ਆਰ ਦਰਜ ਹੋ ਚੁੱਕੀ ਹੈ। ਸੋ ਅਗਲਾ ਜਿਹੜਾ ਉਹਨਾਂ ਤੇ ਕਾਰਵਾਈ ਹੋਏਗੀ ਉਹ ਜਾਣਕਾਰੀ ਆਪਾਂ ਦੁਬਾਰਾ ਦਰਸ਼ਕਾਂ ਨੂੰ ਦੇਵਾਂਗੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।